ਸਾਰੇ ਪਟਿਆਲਾ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਮੈਂ ਅੱਜ ਐਸ ਡਿਪਟੀ ਕਮਿਸ਼ਨਰ ਇੱਥੇ ਜੁਆਇਨ ਕੀਤਾ ਹੈ ਤੇ ਪਹਿਲਾਂ ਵੀ ਮੈਂ ਇੱਥੇ ਰਹੀ ਹਾਂ ਤਾ ਏਰੀਆ ਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਜਾਣਦੀ ਆ ਬਟ ਇੱਕ ਵਾਰੀ ਮੈਨੂੰ ਫੇਰ ਮੌਕਾ ਮਿਲਿਆ ਹੈਗਾ ਇੱਥੇ ਕੰਮ ਕਰਨ ਦਾ ਤਾਂ ਮੇਰੀ ਅਪਰੋਚ ਰਹੂਗੀ ਇੱਥੇ ਕਿ ਜੋ ਤੁਹਾਡੀ ਮੰਗੇਗੀ ਜੋ ਆਪਾਂ ਨੂੰ ਲੋਕਲੀ ਚਾਇਦਾ ਆਏਗਾ ਉਹਨੂੰ ਮੈਂ ਸਮਝ ਕੇ ਉਹਨੂੰ ਡਿਲੀਵਰ ਕਰ ਸਕਾਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਖੁੱਲਾ ਸਦਾ ਹੈ ਤੁਸੀਂ ਆਪਣੇ ਸੁਜੈਸ਼ਨਸ ਮੈਨੂੰ ਦੇ ਸਕਦੇ ਹੋ ਜਿਹੜੇ ਫੋਰਥ ਕਮਿੰਗ ਹੈਗੇ ਕਿ ਆਪਾਂ ਕੀ ਸੁਧਾਰ ਕਰ ਸਕਦੇ ਆ ਆਪਣੀ ਸਿਟੀ ਨੂੰ ਕਿੱਦਾਂ ਓਨ ਕਰਕੇ ਹੋਰ ਬਿਹਤਰ ਕਰ ਸਕਦੇ ਆ ਪੇਚ ਸਕਦੇ ਹੋ ਇਸ ਦੇ ਨਾਲ ਨਾਲ ਕਿਸੇ ਨੂੰ ਕੋਈ ਕੰਪਲੇਂਟ ਹੁੰਦੀ ਹੈਗੀ ਤੁਸੀਂ ਮੈਨੂੰ ਕਦੇ ਵੀ ਕੰਟੈਕਟ ਕਰ ਸਕਦੇ ਹੋ ਸਾਡੀ ਅਫੀਸ਼ੀਅਲ ਈਮੇਲ ਆਈਡੀ ਤੇ ਜੋ ਵੀ ਪੇ ਜੋਗੇ ਮੈਂ ਆਪ ਪਰਸਨਲੀ ਉਸ ਨੂੰ ਦੇਖ ਦਿਆ ਮੋਨੀਟਰ ਕਰ ਦਿਆ ਤਾਂ ਇਸ ਦੇ ਨਾਲ ਹੀ ਨਾਲ ਮੈਨੂੰ ਇੱਕ ਸਾਰਿਆਂ ਨੂੰ ਇੱਕ ਖੁੱਲਾ ਸੱਦਾ ਇਸ ਚੀਜ਼ ਦਾ ਵੀ ਹੈਗਾ ਕਿ ਤੁਸੀਂ ਆਪਣੇ ਸੁਝਾਅ ਲੈ ਕੇ ਆਓ ਸਜੈਸ਼ਨਸ ਲੈ ਕੇ ਆਓ ਕਿ ਆਪਾਂ ਆਪਣੇ ਸ਼ਹਿਰ ਵਾਸਤੇ ਹੋਰ ਕੀ ਕਰ ਸਕਦੇ ਹਾਂ ਤੇ ਇਸ ਨੂੰ ਅੱਗੇ ਹੋਰ ਕਿਦਾਂ ਬਿਹਤਰ ਕਰ ਸਕਦੇ ਹਾਂ ਪੰਜਾਬ ਗਵਰਨਮੈਂਟ ਸੀਐਮ ਸਾਹਿਬ ਦਾ ਤੇ ਆ ਸਾਰੇ ਸਾਰਿਆਂ ਦਾ ਇੱਕ ਪ੍ਰਾਲਾ ਹੈਗਾ ਕਿ ਅਸੀਂ ਇਸ ਬਾਰੀ ਗ੍ਰੀਨ ਔਰ ਆਪਣੇ ਫਿਊਚਰ ਵਾਸਤੇ ਸਸਟੇਨੇਬਲ ਡਵੈਲਪਮੈਂਟ ਵਾਸਤੇ ਥੋੜਾ ਫੋਕਸ ਕਰ ਰਹੇ ਆ ਆਪਾਂ ਸਾਰਿਆਂ ਨੇ ਦੇਖਾਇਆਗਾ ਕਿ ਹੀਟ ਵੇਵ ਕਿੰਨੀ ਹੈਗੀ ਹੁਣ ਬਰਸਾਤਾ ਦਾ ਮੌਸਮ ਹੈਗਾ ਅੱਗੇ ਵੀ ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਆਪਣੇ ਡਵੈਲਪਮੈਂਟਲ ਇਸ਼ੂਜ਼ ਦੇ ਨਾਲ ਨਾਲ ਆਪਾਂ ਜਿਹੜੀ ਆਪਣੀ ਐਗਜ਼ਿਸਟਿੰਗ ਗ੍ਰੀਨਰੀ ਹੈ ਉਹਨੂੰ ਸੇਵ ਕਰੀਏ ਤੇ ਵੱਤ ਤੋਂ ਵੱਧ ਹੋਰ ਬੁਖਲਾਈਏ